ਜਿਨ੍ਹਾਂ ਜਿਨ੍ਹਾਂ ਦੇ ਕੋਲ ਜੀਓ ਦਾ ਸਿਮ ਹੈ, ਉਹਨਾਂ ਦਾ 35,000 ਰੁਪਏ ਦਾ ਫਾਇਦਾ ਹੋਣ ਜਾ ਰਿਹਾ ਤੇ ਇਹ ਵੀਡੀਓ ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਵੀ ਜੀਓ ਦਾ ਸਿਮ ਵਰਤ ਰਹੇ ਨੇ। ਤਾਂ ਜੀਓ ਨੇ ਗੂਗਲ ਦੇ ਨਾਲ ਹੱਥ ਮਿਲਾਇਆ ਤੇ ਇੱਕ ਜਿਹੜੀ ਸਕੀਮ ਨਵੀਂ ਲੈ ਕੇ ਆਇਆ, ਜਿਹਦੇ ਵਿੱਚ ਹਰ ਇੱਕ ਯੂਜ਼ਰ ਦਾ 35,000 ਰੁਪਏ ਦਾ ਫਾਇਦਾ ਹੋਣ ਜਾ ਰਿਹਾ। ਤਾਂ ਇਹਦੇ ਖਾਤਰ ਕੀ ਚਾਹੀਦਾ, ਕਿਵੇਂ ਫਾਇਦਾ ਇਹ ਕਲੇਮ ਕਰਨਾ, ਕੀ ਇਹ ਆਫਰ ਆ, ਇਹਦੇ ਬਾਰੇ ਫੁੱਲ ਜਾਣਕਾਰੀ ਦਿੱਤੀ ਹੋਈ ਆ ਇਸ ਵੀਡੀਓ ਦੇ ਵਿੱਚ ਤੇ ਇਸ ਵੀਡੀਓ ਨੂੰ ਪੂਰੀ ਵੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗ ਜੂਗਾ। ਤਾਂ ਸਭ ਤੋਂ ਪਹਿਲਾਂ ਆਪਣੇ ਕੋਲ ਜੀਓ ਐਪ ਹੋਣੀ ਜ਼ਰੂਰੀ ਆ। ਜੀਓ ਐਪ ਉਹਨਾਂ ਕੋਲ ਜ਼ਰੂਰ ਹੋਊਗੀ ਜਿਨ੍ਹਾਂ ਨੇ ਜੀਓ ਦੇ ਸਿਮ ਵਰਤ ਰਹੇ ਨੇ ਤੇ ਆਪਣੇ ਫੋਨ ਦੇ ਵਿੱਚ ਰਿਚਾਰਜ ਵਗੈਰਾ ਕਰਦੇ ਨੇ, ਤਾਂ ਉਹ ਜੀਓ ਐਪ ਵਰਤਦੇ ਹੋਣੇ। ਤਾਂ ਸਭ ਤੋਂ ਪਹਿਲਾਂ ਜੇਕਰ ਤੁਹਾਡੇ ਕੋਲ ਜੀਓ ਐਪ ਨਹੀਂ ਹੈਗੀ ਤਾਂ ਪਲੇ ਸਟੋਰ ਦੇ ਉੱਤੋਂ ਡਾਊਨਲੋਡ ਕਰ ਲੈਣੀ ਆ। ਡਾਊਨਲੋਡ ਕਰਨ ਤੋਂ ਬਾਅਦ ਉਹਦੇ ਵਿੱਚ ਆਪਣੇ ਫੋਨ ਨੰਬਰ ਦੇ ਨਾਲ ਰਜਿਸਟਰ ਕਰ ਲੈਣਾ। ਰਜਿਸਟਰ ਕਰਨ ਤੋਂ ਬਾਅਦ ਆਪਾਂ ਜੀਓ ਐਪ ਖੋਲ੍ਹਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਇਹ ਆਫਰ ਕਲੇਮ ਕਿਵੇਂ ਕਰਨਾ ਤੇ ਇਹਦੇ ਵਿੱਚ ਹੈ ਕੀ ਤੇ ਫਾਇਦਾ ਕੀ ਹੋਣਾ। ਤਾਂ ਸਭ ਤੋਂ ਪਹਿਲਾਂ ਆਪਣੀ ਜੀਓ ਐਪ ਦੇ ਵਿੱਚ ਜਾਣਾ। ਸਾਰਿਆਂ ਤੋਂ ਪਹਿਲਾਂ ਹੀ ਨੋਟੀਫਿਕੇਸ਼ਨ ਆ ਜਾਣੀ ਹੈ ਇੱਥੇ ਤੁਹਾਡੇ ਸਾਹਮਣੇ, Pro plan of Google Gemini free, register now, 18 month pro plan of Google Gemini is free, register interest. ਤੁਹਾਡੇ ਸਾਰਿਆਂ ਕੋਲੇ ਇਹ ਵਾਲਾ ਨੋਟੀਫਿਕੇਸ਼ਨ ਆ ਚੁੱਕਿਆ ਹੋਣਾ। ਰਜਿਸਟਰ ਇੰਟਰਸਟ ਦੇ ਉੱਤੇ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਤੁਹਾਡਾ ਇੰਟਰਸਟ ਆ ਇਹਦੇ ਵਿੱਚ ਰਜਿਸਟਰ ਜਿਹੜਾ ਹੋ ਜਾਊਗਾ। ਹੋਣ ਤੋਂ ਬਾਅਦ ਕੀ ਆ ਕਿ ਤੁਹਾਨੂੰ ਇਹ 35,000 ਰੁਪਏ ਦਾ ਆਫਰ 18 ਮਹੀਨਿਆਂ ਦਾ ਤੁਹਾਡੇ ਖਾਤਰ ਫ੍ਰੀ ਦੇ ਵਿੱਚ ਅਪਲਾਈ ਹੋ ਜੂ। ਸਭ ਤੋਂ ਵੱਡਾ ਫਾਇਦਾ ਉਹਨਾਂ ਖਾਤਰ ਆ ਜਿਹੜੇ ਆਈਫੋਨ ਯੂਜ਼ ਕਰਦੇ ਆ, ਉਹਨਾਂ ਨੂੰ 2 TB ਯਾਨੀ ਕਿ 2 ਟੇਰਾਬਾਈਟ ਦੀ ਕਲਾਊਡ ਸਟੋਰੇਜ ਵੀ ਫ੍ਰੀ ਮਿਲ ਜੂਗੀ, ਜਿਹੜੇ ਸਟੋਰੇਜ ਨਾਲ ਜੂਝਦੇ ਆ ਕਿ ਉਹਨਾਂ ਦੇ ਫੋਨ ਦੀ ਸਟੋਰੇਜ ਫੁੱਲ ਹੋ ਚੁੱਕੀ ਆ। 18 ਮਹੀਨਿਆਂ ਦਾ ਸਬਸਕ੍ਰਿਪਸ਼ਨ ਜੋ ਕਿ 35,000 ਰੁਪਏ ਦਾ ਬਣਦਾ ਗੂਗਲ ਜੈਮਿਨਾਈ ਦਾ, ਉਹ ਤੁਹਾਨੂੰ ਬਿਲਕੁਲ ਫ੍ਰੀ ਜੀਓ ਦੇ ਵਿੱਚ ਮਿਲ ਜਾਣਾਗਾ। ਇਹੋ ਜਿਹੀਆਂ ਇਮੇਜ ਇਹ ਗੂਗਲ ਜੈਮਿਨਾਈ ਤੋਂ ਹੀ ਬਣਦੀਆਂ ਨੇ ਤੇ ਇਹ ਮੈਂ ਪੇਡ ਵਰਜਨ ਦੇ ਉੱਤੇ ਬਣਾਉਣਾਗਾ, ਪਰ ਗੂਗਲ ਜੈਮਿਨਾਈ ਨੇ ਫ੍ਰੀ ਆਪਾਂ ਨੂੰ ਜਿਹੜੀਆਂ ਕੀ ਆ ਇਹ ਪ੍ਰੋਵਾਈਡ ਕਰ ਦਿੱਤੀਆਂ ਨੇ। ਇਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਿਓ ਕਿ ਮੈਂ ਪੈਸਿਆਂ ਦੀ ਗੱਲ ਨਹੀਂ ਕਰ ਰਿਹਾ ਕਿ ਤੁਹਾਨੂੰ ਪੈਸੇ ਮਿਲ ਜਾਣਗੇ, ਪੈਸੇ ਨਹੀਂ ਮਿਲਣੇ। ਤੁਹਾਨੂੰ ਇਹ ਸਬਸਕ੍ਰਿਪਸ਼ਨ 18 ਮਹੀਨਿਆਂ ਦਾ ਪਲੱਸ 2 TB ਦੀ ਸਟੋਰੇਜ ਇਹ ਵਾਲੀ ਫ੍ਰੀ ਮਿਲ ਜੂਗੀ। ਇਹਦੇ ਵਿੱਚ ਤੁਸੀਂ ਕੁਝ ਵੀ ਰਿਸਰਚ ਕਰ ਸਕਦੇ ਹੋ, ਕੋਈ ਵੀ ਅਸਾਈਨਮੈਂਟਾਂ ਤਿਆਰ ਕਰਾਉਣੀ ਆ, ਕੁਝ ਵੀ ਪੁੱਛਣਾਗਾ ਤੁਸੀਂ ਇਹ ਗੂਗਲ ਜੈਮਿਨਾਈ ਦੇ ਵਿੱਚੋਂ ਪਤਾ ਕਰ ਸਕਦੇ ਹੋ। ਕੋਈ ਇਮੇਜ ਜਨਰੇਟ ਕਰਨੀ ਆ, ਕੋਈ ਕੰਟੈਂਟ ਕ੍ਰੀਏਟਰ ਆ ਜੋ ਕਿ ਵੀਡੀਓ ਬਣਾਉਣੀ ਆ ਜਾਂ ਕੋਈ ਵੀ ਚੀਜ਼ ਦੀ ਨੌਲੇਜ ਚਾਹੀਦੀ ਆ, ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋਗੇ। ਤਾਂ ਗੂਗਲ ਜੈਮਿਨਾਈ ਦੀ ਇਹ ਸਬਸਕ੍ਰਿਪਸ਼ਨ 18 ਮਹੀਨਿਆਂ ਦੀ ਬਿਲਕੁਲ ਫ੍ਰੀ ਜਿਹੜੇ ਜਿਹਨਾਂ ਕੋਲੇ ਜੀਓ ਦਾ ਸਿਮ ਹੈ ਤਾਂ ਉਹਨਾਂ ਨੂੰ ਮਿਲ ਜੂ। ਜਿਵੇਂ ਪਿੱਛੇ ਜੇ ਪਰਪਲੈਕਸਿਟੀ AI ਦੀ ਜਿਹੜੀ ਕਿ ਸਬਸਕ੍ਰਿਪਸ਼ਨ ਏਅਰਟੈਲ ਨੇ ਫ੍ਰੀ ਕੀਤੀ ਸੀ, ਤੇ ਉਵੇਂ ਹੀ ਇਹ ਜਿਹੜੀ ਕਿ ਜੀਓ ਨੇ ਫ੍ਰੀ ਕੀਤੀ ਹੈ, ਕਿਉਂਕਿ ਜੀਓ ਦਾ ਇਹਦੇ ਨਾਲ ਟਾਈ ਅਪ ਹੋਇਆਗਾ ਗੂਗਲ ਦੇ ਨਾਲ, ਤਾਂ ਉਹਨਾਂ ਨੇ ਸੋਚਿਆ ਕਿ ਇਹ ਵਾਲੀ ਜਿਹੜੀ ਕਿ ਆਫਰ ਫ੍ਰੀ ਦਿੱਤੀ ਜਾਵੇ। ਇਹ ਕਿਹਨਾਂ ਨੂੰ ਅਵੇਲੇਬਲ ਹੋਊ? ਜਿਹੜੇ ਜਿਹੜੇ 349 ਤੋਂ ਪਲੱਸ ਦਾ ਰਿਚਾਰਜ ਕਰਦੇ ਨੇ, ਪਲੱਸ ਜਿਨ੍ਹਾਂ ਦੀ ਏਜ 18 ਤੋਂ 25 ਦੇ ਵਿੱਚ ਵਿੱਚ ਆ, ਉਹਨਾਂ ਨੂੰ ਇਹ ਆਫਰ ਅਪਲਾਈ ਹੋ ਜੂ ਤੇ ਉਹ ਇਸ ਆਫਰ ਦਾ ਲਾਭ ਲੈ ਸਕਦੇ ਨੇ। ਤਾਂ ਜ਼ਰੂਰੀ ਇਹ ਆ ਕਿ ਜੀਓ ਐਪ ਦੇ ਵਿੱਚ ਲੌਗਇਨ ਕਰਕੇ ਤੁਸੀਂ ਸਬਮਿਟ ਇੰਟਰਸਟ ਦੇ ਉੱਤੇ ਜ਼ਰੂਰ ਕਰ ਦਿਓ, ਆਫਰ ਅਵੇਲੇਬਲ ਹੋ ਜੂ। ਜਦੋਂ ਸਾਰਿਆਂ ਨੂੰ ਮਿਲਿਆ ਤੇ ਤੁਹਾਨੂੰ ਵੀ ਨਾਲ ਦੀ ਨਾਲ ਇਹ ਆਫਰ ਮਿਲ ਜੂਗਾ। ਤੁਸੀਂ ਇਸ ਦੇ ਉੱਤੇ ਇੰਟਰਸਟ ਸਬਮਿਟ ਕਰਕੇ ਇਹ ਆਫਰ ਨੂੰ ਕਲੇਮ ਕਰ ਲਿਓ।